ਹਲਕਾ ਗੁਰਦਾਸਪੁਰ ਦੇ ਪਿੰਡ ਭਾਗੋਕਾਵਾ ਵਿੱਚ ਇੱਕ N R I ਘਰ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਰਫੂ ਚੱਕਰ ਹੋਏ ਚੋਰ ਨੂੰ ਪੁਲਿਸ ਦੇ ਪਿੰਡ ਵਾਸੀਆਂ ਦੀ ਮਦਦ ਨਾਲ ਸੀਸੀਟੀਵੀ ਸੀਸੀਟੀਵੀ ਕੈਮਰੇ ਦੀ ਮਦਦ ਦੇ ਨਾਲ ਕੁਝ ਹੀ ਘੰਟਿਆਂ ਦੇ ਵਿੱਚ ਕਾਬੂ ਕਰ ਲਿਆ ਗਿਆ। ਘਟਨਾ ਨੂੰ ਅੰਜਾਮ ਦੇਣ ਵਕਤ ਸੀਸੀਟੀਵੀ ਕੈਮਰੇ ਦੀ ਤਸਵੀਰਾਂ ਵੀ ਆਈਆਂ ਸਾਹਮਣੇ।
ਕੀ ਗੱਲ ਹੋਈ ਸਾਰੀ ਤੁਹਾਡੀ?
ਸਾਡੇ ਅਸੀਂ ਫੰਕਸ਼ਨ ਤੇ ਗਏ ਦੇ ਸੀ, ਫੰਕਸ਼ਨ ਤੇ ਗਏ ਦੇ ਸੀ। ਜਿੱਦਾਂ ਅਸੀਂ ਫੰਕਸ਼ਨ ਤੋਂ ਆਏ, ਢਾਈ ਵਜੇ ਗਏ ਆ, ਜਿੱਦਾਂ ਅਸੀਂ ਫੰਕਸ਼ਨ ਤੋਂ ਆਏ ਆ, ਛੇ ਛੇ ਵਜੇ ਦੀ ਗੱਲ ਹੈ।
ਹਾਂ।
ਉੱਥੋਂ ਆਂਦੇ ਹੀ ਅਸੀਂ ਜਿੱਦਾਂ ਉਧਰੋਂ ਲੌਕ ਖੋਲਿਆ, ਇੱਧਰ ਨਹੀਂ ਅਸੀਂ ਦੇਖਿਆ, ਉਹ ਵਾਲਾ ਲੌਕ ਖੋਲਿਆ, ਲੌਕ ਖੋਲ ਕੇ ਅੰਦਰ ਗਏ। ਮੈਂ ਆਪਣੀ ਦਰਾਣੀ ਨੂੰ ਬੋਲਿਆ ਕਿ ਤੂੰ ਮੈਨੂੰ ਨਾ ਉਹ ਦੇ ਦੇ, ਜਿਹੜੇ ਤੂੰ ਰਿੰਗਾਂ ਵਗੈਰਾ ਪਾਈ ਦੀਆਂ ਸੀ ਨਾ, ਉਹ ਮੈਨੂੰ ਦੇ ਦੇ ਵਾਪਸ ਤੇ ਮੈਂ ਰੱਖਾਂ। ਤੇ ਇਹ ਮੈਨੂੰ ਕਹਿੰਦੀ ਚੱਲ ਮੈਂ ਦੇਨੀ ਆ। ਜਿੰਨਾ ਦੇ ਲੱਗੀ, ਉਹ ਅਲਮਾਰੀ ਖੋਲੀ, ਉਹਦੇ ਵਿੱਚੋਂ ਪੈਸੇ ਹੀ ਖਤਮ। ਮੈਨੂੰ ਕਹਿੰਦੀ ਕਿ ਤੂੰ ਫਟਾਫਟ ਆਪਣੇ ਅਲਮਾਰੀ ਦੇਖ। ਜਿੱਦਾਂ ਮੈਂ ਅਲਮਾਰੀ ਦੇਖੀ, ਮੈਂ ਕਿਹਾ ਰੀਟਾ, ਮੇਰੇ ਤਾਂ ਦਰਵਾਜ਼ਾ ਵੀ ਖੁੱਲ੍ਹਾ ਤੇ ਮੰਜਾ ਵੀ ਪਿੱਛੇ ਆ।
ਹਾਂ।
ਤੇ ਮੈਂ ਜਿੱਦਾਂ ਇਹ ਬਾਰੀਆਂ ਖੋਲ ਕੇ ਦੇਖਿਆ, ਅੱਗੇ ਉਹਨੇ ਨਾ ਇਹ ਕੇਲਣ ਨਾਲ ਨਾ ਇਹ ਕੁੰਡੀ ਖੋਲੀ, ਇੱਥੋਂ ਖੋਲ ਕੇ, ਇਹ ਦੋਨੋਂ ਖਿੜਕੀਆਂ ਖੋਲ ਕੇ, ਇਹ ਤੋੜ ਕੇ, ਉਹਦੇ ਬਾਅਦ ਉਹਨੇ ਪੋਚੇ ਦੇ ਨਾਲ ਇਦਾਂ ਕਰਕੇ ਗਰਿੱਲ ਉੱਤੇ ਚੜ੍ਹ ਕੇ ਤੇ ਉਹ ਕੁੰਡੀਆਂ ਖੋਲ ਕੇ, ਮੰਜਾ ਪਿੱਛੇ ਕਰਕੇ ਤੇ ਮੇਰੀ ਅਲਮਾਰੀ ਤੇ ਆਇਆ।
ਹਾਂ। ਸਾਹਮਣੇ। ਹਾਂ। ਹਾਂ, ਕਿੰਨੇ ਪੈਸੇ ਚੋਰੀ ਕੀਤੇ ਆ ਜੀ ਤੁਹਾਡੇ?
ਮੇਰਾ ਪੂਰਾ ਬਾਰਾਂ ਹਜ਼ਾਰ ਰੁਪਏ ਕੀਤਾ।
ਪਹਿਲਾਂ ਵੀ ਕੀਤੀ ਹੈ ਚੋਰੀ?
ਪਹਿਲੇ ਇਹਨੇ ਮੇਰੀ ਦਰਾਣੀ ਘਰ ਕੀਤੀ, ਉਹ ਛੇ ਹਜ਼ਾਰ ਦੀ ਕੀਤੀ।
ਬਾਰ-ਬਾਰ ਚੋਰੀਆਂ ਹੋਈਆਂ।
ਹਾਂਜੀ, ਕਰਦਾ ਇਹੀ ਹੈ। ਇਹਦਾ ਦਲਾਸਾ ਵੱਧ ਗਿਆ ਦਾ ਇਹਨੂੰ ਇਹ ਇਹਨੂੰ ਅਸੀਂ ਕੈਮਰਿਆਂ ਦੇ ਵਿੱਚ ਲੋਕੇਸ਼ਨ 'ਚ ਆ ਗਿਆ।
ਆ ਫੜਿਆ ਕਿੱਦਾਂ ਫਿਰ ਇਹਨੂੰ? ਹਾਂ।
ਹਾਂਜੀ।
ਤੇ ਫਿਰ ਮੌਕੇ ਤੇ ਕਿੱਦਾਂ ਫੜਿਆ ਇਹਨੂੰ?
ਮੌਕੇ ਤੇ ਅਸੀਂ ਇਹਨੂੰ ਘਰੋਂ ਚੁੱਕ ਲਿਆ।
ਤੁਹਾਡੇ ਪਿੰਡ ਦਾ ਹੀ?
ਹਾਂਜੀ, ਇਹ ਸਾਡੇ ਘਰ ਲੱਗੇ ਆ।
ਤੁਹਾਡੇ ਘਰ ਲੱਗ ਗਿਆ?
ਹਾਂਜੀ, ਘਰ ਲੱਗੇ।
ਤੇ ਹੁਣ ਪੁਲਿਸ ਲੈ ਕੇ ਗਈ ਆ?
ਹਾਂਜੀ, ਪੁਲਿਸ ਲੈ ਕੇ ਗਈ।
ਚੋਰੀ ਉਹ ਕਰਦਾ ਪੁੱਤ, ਕਿਹਦੇ ਘਰ ਕੀਤੀ ਆ?
ਪ੍ਰੇਮੇ ਘਰ।
ਕਿੱਦਾਂ ਕੀਤੀ?
ਬੂਹਾ ਖੋਲ ਕੇ।
ਘਰ ਕਿ- ਉਹਨਾਂ ਦੇ ਘਰ ਕੋਈ ਨਹੀਂ?
ਨਹੀਂ।
ਕਿੰਨੇ ਵਜੇ ਕੀਤੀ ਸੀ?
ਪੌਣੇ ਚਾਰ ਵਜੇ।
ਕਿੰਨੇ ਪੈਸੇ ਕੱਢੇ ਸੀ?
ਬਾਰਾਂ ਹਜ਼ਾਰ।
ਹੋਰ ਕੀ ਕੱਢਿਆ ਨਾਲ?
ਕੁੱਖ ਨਹੀਂ।
ਬਾਰਾਂ ਹਜ਼ਾਰ ਕਿੱਥੇ ਗਿਆ ਫਿਰ ਉਹ?
ਕੁਲੀ ਨੇ ਤੇ ਬੱਬੀ ਨੇ ਲੈ ਲਿਆ।
ਉਹ ਕੌਣ ਆ ਘੁੱਲੀ ਦੇ ਬੱਬੀ?
ਗੋਲੇ ਦੇ ਮੁੰਡੇ, ਦਿਓਲਾਂ ਦੇ।
ਦਿਓਲਾਂ ਦੇ। ਉਹ- ਉਹਨਾਂ ਦੇ ਕਹਿਣ ਤੇ ਚੋਰੀਆਂ ਕਰਦਾ?
ਹਾਂਜੀ।
ਕਿੱਥੇ ਕਿੱਥੇ ਕੀਤੀ ਹੈ ਪਹਿਲਾਂ?
ਇੱਥੇ ਕੀਤੀ।
ਨਹੀਂ, ਇਸ ਤੋਂ ਪਹਿਲਾਂ ਵੀ ਕਹਿੰਦੇ ਕੋਈ ਛੇ ਹਜ਼ਾਰ ਰੁਪਇਆ ਕੱਢਿਆ।
ਹਾਂਜੀ, ਇੱਥੇ ਹੀ ਕੀਤੀ।
ਉਹ ਵੀ ਇੱਥੇ ਕੀਤੀ ਸੀ ਤੇ ਪੈਸੇ ਉਹਨਾਂ ਨੂੰ ਦੇ ਦਿੱਤੇ?
ਹਾਂਜੀ।
ਫਿਰ ਤੈਨੂੰ ਕੀ ਮਿਲਦਾ ਪੈਸੇ ਚੋਰੀ ਕਰਨ ਦਾ?
ਹਜ਼ਾਰ ਰੁਪਇਆ ਦਿੱਤਾ ਹੈ।
ਹਜ਼ਾਰ ਰੁਪਏ ਦਿੱਤਾ ਸੀ। ਚੋਰੀ ਤੂੰ ਕੀਤੀ ਤੇ ਪੈਸੇ ਉਹਨਾਂ ਨੂੰ ਦੇ ਦਿੱਤੇ?
ਹਾਂਜੀ।
ਉਹ ਕਿੱਦਾਂ ਤੈਨੂੰ ਉਹ ਤੈਨੂੰ ਕਿੱਦਾਂ ਭੇਜਦੇ ਸੀ ਇੱਥੇ ਉਹ?
ਉਹ ਉੱਥੇ ਮਗਰ ਮੋਗੀ ਅੱਡੇ 'ਤੇ ਗੱਲ ਹੁੰਦੀ ਆ ਉਹਨਾਂ ਦੀ ਫੋਨ 'ਤੇ।
ਹਾਂ।
ਅਤੇ ਉਹ ਉਹਨੂੰ ਬੱਬੀ ਨੂੰ ਦੱਸਦਾ ਸੀ ਸਾਈਡ 'ਤੇ ਜਾ ਕੇ।
ਹਾਂ।
ਅਤੇ ਬਾਅਦ 'ਚੋਂ ਬੱਬੀ ਮੈਨੂੰ ਕਹਿੰਦਾ ਸੀ, ਸਪਲੈਂਡਰ ਮੋਟਰਸਾਈਕਲ 'ਤੇ ਆਉਂਦੇ ਸੀ।
ਹਾਂ।
ਅਤੇ ਧਮਕੀ ਦਿੱਤੀ ਉਹਨਾਂ ਨੇ, ਕਹਿੰਦੇ ਨਹੀਂ ਕੀਤੀ ਤੇ ਤੈਨੂੰ ਜਾਂ ਮਾਰ ਦੇਣਾ ਜਾਂ ਲੈ ਜਾਣਾ।
ਹਾਂ। ਅੱਗੇ ਵੀ ਕੀਤੀਆਂ ਚੋਰੀਆਂ ਪਹਿਲਾਂ ਵੀ?
ਨਹੀਂ।
ਅੱਜ ਤੈਨੂੰ ਪਿੰਡ ਵਾਲਿਆਂ ਨੇ ਫੜਿਆ ਆ, ਤੇ ਜੇ ਜੇ ਤੈਨੂੰ ਮਾਰਦੇ ਕੁੱਟਦੇ ਜਾਂ ਤੈਨੂੰ ਹੁਣ ਪੁਲਿਸ ਲੈ ਜਾਏਗੀ, ਪੁਲਿਸ ਵੀ ਆ ਗਈ ਆ। ਕਿਉਂ ਕਰਦਾ ਚੋਰੀਆਂ? ਕਿਉਂ ਕਰਦਾ ਚੋਰੀਆਂ?
ਉਹਨਾਂ ਦੇ ਕਹਿਣ 'ਤੇ ਕੀਤੀ।
ਉਹਨਾਂ ਦੇ ਕਹਿਣ ਤੇ ਕੀਤੀ ਆ। ਸਰਪੰਚ ਸਾਹਿਬ, ਕੀ ਗੱਲ ਹੋਈ ਹੈ ਸਾਰੀ? ਇਹ ਤੁਸੀਂ ਚੋਰ ਜਿਹੜਾ ਰੰਗੇ ਹੱਥੀਂ ਫੜਿਆ ਹੈ।
ਇਹ ਨਾ ਜੀ ਕੱਲ੍ਹ ਸ਼ਾਮੀ ਕੋਈ ਚਾਰ ਕੁ ਵਜੇ ਦਾ ਪਤਾ ਲੱਗਾ ਕਿ ਚਾਰ ਕੁ ਵਜੇ ਇਹਨੇ ਚੋਰੀ ਕੀਤੀ ਆ, ਪਰ ਜਿਹੜਾ ਘਰ ਪਰਿਵਾਰ ਦੇ ਜੀਅ ਸੀਗਾ ਉਹ ਇਹਨਾਂ ਦੇ ਘਰ ਫੰਕਸ਼ਨ ਸੀਗਾ। ਇਹ ਸਾਰੇ ਗੁਰਦਾਸਪੁਰ ਗਏ ਸੀ, ਉਹ ਫੰਕਸ਼ਨ ਵਿੱਚ ਮੈਂ ਵੀ ਗਿਆ, ਪਰ ਮੈਂ ਖੈਰ ਤਿੰਨ ਕੁ ਵਜੇ ਉੱਥੋਂ ਵਾਪਸ ਆ ਗਿਆ।
ਹਾਂ।
ਜਦੋਂ ਪਤਾ ਲੱਗਾ ਰਾਤ ਨੂੰ ਰੌਲਾ ਪੈ ਗਿਆ। ਸਾਡੇ ਇੱਥੇ ਪੰਚਾਇਤ ਦੇ ਕੈਮਰੇ ਲੱਗੇ ਆ ਹਰ ਗਲੀ ਗਲੀ ਦੇ ਵਿੱਚ।
ਹਾਂ।
ਕੋਈ ਰੌਲਾ ਪੈਣ ਦੇ ਉੱਤੇ ਘਰ ਵਾਲਿਆਂ ਨੇ ਮੈਨੂੰ ਕਿਹਾ, ਅਸੀਂ ਉਹ ਕੈਮਰੇ ਖੋਲ੍ਹੇ, ਕੈਮਰਿਆਂ ਵਿੱਚ ਉਹਦਾ ਮੁੰਡਾ ਆ ਉਹ ਸ਼ੋਅ ਹੋ ਗਿਆ, ਫੜਿਆ ਗਿਆ ਉਹਦੇ ਵਿੱਚ ਕੈਮਰਿਆਂ ਦੀ ਮਦਦ ਦੇ ਨਾਲ ਕਾਬੂ 'ਚ ਆ ਗਿਆ।
ਉਹ ਮਤਲਬ ਦੇਖਿਆ ਗਿਆ ਗਲੀਆਂ 'ਚ ਘੁੰਮਦਾ?
ਹਾਂ, ਘਰ ਤੱਕ ਛਾਲ ਮਾਰਦਾ, ਘਰ ਦੇ ਅੰਦਰ ਐਂਟਰ ਹੁੰਦਾ, ਸਾਰੀ ਲੋਕੇਸ਼ਨ ਹੀ ਆ ਗਈ ਉਹਦੀ।
ਹਾਂ।
ਫਿਰ ਉਹਨੇ ਮੰਨ ਲਿਆ ਵੀ ਮੈਂ ਵਾਕਿਆ ਹੀ ਪੈਸੇ ਕੱਢੇ ਆ, ਘਰ ਵਾਲਿਆਂ ਦੇ ਇੰਨੇ ਪੈਸੇ ਕੱਢੇ ਆ ਜਿਹੜੇ।
ਹਾਂ। ਕਿੰਨੇ ਪੈਸੇ ਕੱਢੇ ਆ?
ਬਾਰਾਂ ਹਜ਼ਾਰ ਰੁਪਈਆ ਉਹਨੇ ਹੁਣ ਦੱਸਿਆ, ਛੇ ਹਜ਼ਾਰ ਰੁਪਈਆ ਉਹਨੇ ਦੱਸਿਆ ਕਿ ਦੋ ਕੁ ਮਹੀਨੇ ਪਹਿਲਾਂ ਕੱਢਿਆ ਸੀਗਾ।
ਹਾਂ। ਹਾਂ। ਤੇ ਉਹ ਪੁਲਿਸ ਆਈ ਹੈ ਜੀ?
ਪੁਲਿਸ ਆਈ ਆ, ਜਿਹੜੇ ਉਹਨੇ ਨਾਂ ਲਏ ਨੇ ਉਹ ਪਹਿਲੇ ਹੀ ਜਿਹੜੇ ਬੰਦੇ ਆ, ਜਿੱਦਾਂ ਉਹਨੇ ਬੱਬੀ ਦਾ ਨਾਂ ਲਿਆ ਮੁੰਡੇ ਦਾ, ਘੁੱਲੀ ਦਾ ਨਾਂ ਲਿਆ ਵੀ ਉਹ ਕਰਵਾਉਂਦੇ ਨੇ, ਅਤੇ ਪਹਿਲੇ ਵੀ ਉਹਨੇ ਕਿਹਾ ਵੀ ਉਹ ਕਰਵਾਉਂਦੇ ਸੀਗਾ। ਅਤੇ ਇਹ ਵੇਖੋ ਜਿਹੜਾ ਘੁੱਲੀ ਆ ਉਹਦਾ ਪੂਰਾ ਨਾਂ ਤਾਂ ਮੈਨੂੰ ਯਾਦ ਨਹੀਂ ਆ, ਉਹ 'ਤੇ ਪਰਚਾ ਹੈਗਾ ਆ, ਪਰ ਘੁੱਲੀ ਦੇ ਉੱਤੇ ਪਹਿਲਾਂ ਵੀ ਬਹੁਤ ਸਾਰੀਆਂ ਚੋਰੀਆਂ ਦਾ ਇਲਜ਼ਾਮ ਹੈਗਾ ਆ।
ਉਹਨਾਂ ਦੇ ਪਰਚੇ ਹੈਗੇ ਪਹਿਲਾਂ ਵੀ? ਨਹੀਂ ਭੁੱਲੀ ਇੱਕ ਨਹੀਂ। ਹਾਂ।
ਪਰ ਜਿਹੜੇ ਸਾਡੇ ਪਿੰਡ ਦੇ ਕੁਛ ਲੀਡਰ ਸੀ ਪਹਿਲੇ, ਜਿਸ ਤਰ੍ਹਾਂ ਪਹਿਲਾ ਸਰਪੰਚ ਆ ਮੇਰੇ ਤੋਂ ਪਹਿਲਾਂ ਦਿਦਾਰ ਸਿੰਘ ਜਾਂ ਗੁਰਪਾਲ ਸਿੰਘ ਆ ਇੱਥੇ ਲੰਬੜਦਾਰ ਐਕਸ ਸਰਵਿਸਮੈਨ, ਜਦੋਂ ਉਹਨਾਂ ਨੂੰ ਫੜਿਆ ਜਾਂਦਾ ਸੀ, ਫੜ ਕੇ ਉਹ ਪੈਸੇ ਪੂਸੇ ਦੇਣ ਲੈਣ ਆਪਣਾ ਕਰ ਲੈਂਦੇ ਸੀ, ਜਿਹੜੇ ਲੋਕਾਂ ਦੀ ਚੋਰੀ ਕੀਤੀ ਹੁੰਦੀ ਸੀ ਉਹ ਬਾਅਦ 'ਚ ਛਡਵਾ ਲਿਆਉਂਦੇ ਸੀ, ਉਹਨਾਂ 'ਤੇ ਪਰਚਾ ਨਹੀਂ ਦਰਜ ਹੋਣ ਦਿੰਦੇ।
ਹਾਂ।
ਇਹਦੇ ਵਿੱਚ ਸਾਡੀ ਜਿਹੜੀ ਪਹਿਲੀ ਸਿਆਸਤ ਆ ਉਹਨਾਂ ਦਾ ਵੀ ਕਾਫੀ ਸਾਰਾ ਹੱਥ ਆ ਇਹਦੇ ਇਹਨਾਂ ਨੂੰ ਮਦਦ ਦੇਣ ਦੇ ਵਿੱਚ।
ਹਾਂ ਹਾਂ।
ਹਾਂ, ਇਸ ਕਰਕੇ ਜਿਹੜਾ ਇਹ ਕੰਮ ਆ ਇਹ ਵੱਧਦਾ ਜਾਣ ਡਿਆ। ਜੇਕਰ ਉਹ ਲੋਕੀ ਇਹਨਾਂ ਦੀ ਮਦਦ ਨਾ ਕਰਦੇ ਹੁੰਦੇ ਜਾਂ ਨਾ ਇਹਨਾਂ ਨੂੰ ਸਪੋਰਟ ਕਰਦੇ ਹੁੰਦੇ ਜਾਂ ਨਾ ਛਡਾ ਕੇ ਲਿਆਉਂਦੇ, ਤੇ ਆਹ ਜਿਹੜੇ ਲੋਕਾਂ ਦਾ ਸੌਣਾ ਹਰਾਮ ਕੀਤਾ ਇਹਨਾਂ ਲੋਕਾਂ ਨੇ, ਇਹ ਇੱਥੋਂ ਤੱਕ ਜਾਣ ਦੀ ਜ਼ਰੂਰਤ ਨਹੀਂ। ਦੂਸਰੀ ਬੇਨਤੀ ਜਿਹੜੀ ਮੇਰੀ, ਵੀ ਇਹਨਾਂ ਦੀ ਇੱਕ ਮਦਦ ਮੁਲਾਜ਼ਮ ਵੀ ਕਰਦੇ ਆ, ਜਿਹੜੇ ਪੁਲਿਸ ਮੁਲਾਜ਼ਮ ਆ।
ਹਾਂ।
ਸਾਡੇ ਪਿੰਡ ਵਿੱਚ ਤਾਂ ਨਹੀਂ ਕਾਬੂ ਵਿੱਚ ਕੰਮ ਆਉਣ ਡਿਆ, ਉੱਥੇ ਉਹ ਨਿਕਲਦੀ ਆ ਭਾਗੋਕਾ ਵਿੱਚ ਕਿਸੇ ਵੀ ਕਾਰਵਾਈ ਵਾਸਤੇ, ਉਹ ਪਹਿਲਾਂ ਦੱਸ ਦਿੰਦਾ। ਤੇ ਔਰ ਇਹੋ ਬੰਦੇ ਕਹਿਣ ਡੇ ਨੇ ਵੀ ਸਾਡੇ ਉੱਥੇ ਸੈੱਲ ਨੇ, ਤੁਰਨ ਤੋਂ ਪਹਿਲਾਂ ਸਾਨੂੰ ਫਲਾਣਾ ਬੰਦਾ ਜਿਹੜਾ ਬਾਈ ਨੇਮ ਇਹ ਦੱਸਦੇ ਨੇ, ਫਲਾਣਾ ਬੰਦਾ ਪੂਰੀ ਇਨਫੋਰਮੇਸ਼ਨ ਦੇ ਦਿੰਦਾ ਕਿ ਪੁਲਿਸ ਤੁਰੀ ਆ ਤੁਹਾਡੇ ਵੱਲ ਨੂੰ ਜਾਂ ਕਿਸੇ ਕਾਰਵਾਈ ਵਾਸਤੇ ਆਈ ਆ। ਇਹ ਮੇਰੀ ਐਸਐਸਪੀ ਸਾਹਿਬ ਗੜੀ ਬੇਨਤੀ ਆ, ਨਾ ਕਾਮਯਾਬ ਕਰ ਦਿੰਦਾ। ਅਜੇ ਤੱਕ ਉਹ ਬੰਦੇ ਫੜੇ ਨਹੀਂ ਗਏ ਜਿਨ੍ਹਾਂ ਨੇ ਇੰਨੀ ਭੰਨ ਤੋੜ ਕੀਤੀ, ਇੰਨੀ ਚੋਰੀ ਕੀਤੀ। ਤੇ ਵੇਖ ਲਓ, ਦੋਵੇਂ ਭਰਾ ਰਲ ਕੇ ਰੈਕੀ ਕਰਾਉਣ ਡੇ ਆ ਤੇ ਕਰਾ ਕੇ ਲੋਕਾਂ ਦੇ ਘਰਾਂ ਦੇ ਵਿੱਚ ਹਮਲੇ ਕਰਾਉਣ ਡੇ ਆ, ਭੰਨ ਤੋੜ ਵੀ ਕਰਵਾਈ ਆ, ਸਾਰਾ ਕੁਝ ਹੋਣ ਡਿਆ। ਇਹ ਕੁਛ ਕੁ ਮੁਖੀਏ ਸਾਡੇ ਪਿੰਡ ਦੇ ਤੇ ਪ੍ਰਸ਼ਾਸਨ ਦੇ ਕੁਛ ਬੰਦੇ ਜਿਹੜੇ ਇਹਨਾਂ ਦੇ ਨਾਲ ਰਲੇ ਹੋਏ ਆ। ਜਿਸ ਤਰ੍ਹਾਂ ਮੈਂ ਬਾਈ ਨੇਮ ਵੀ ਨਾਂ ਲਿਆ, ਕਿਉਂਕਿ ਅੱਕ ਕੇ ਲਿਆ, ਲੋਕਾਂ ਨੇ ਸਾਰਿਆਂ ਨੇ ਮੈਨੂੰ ਇਹ ਗੱਲ ਦੱਸੀ ਆ ਇਹ ਬੰਦਾ ਜਿਹੜਾ ਇਹ ਕੰਮ ਕਰਨ ਡਿਆ। ਇਸ ਵਾਸਤੇ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਇਸ ਬੰਦੇ ਨੂੰ ਉੱਥੋਂ ਚੇਂਜ ਕੀਤਾ। ਸਾਹਿਬ ਦਾ ਗਨਮੈਨ ਆ, ਐਸਐਚਓ ਸਾਹਿਬ ਕਾਰਵਾਈ ਕਰਦੇ ਨੇ, ਜੋ ਬਣਦੀ ਆ ਉਹ ਬਿਲਕੁਲ ਸਹੀ ਆ, ਬਾਕੀ ਮੁਲਾਜ਼ਮ, ਪਰ ਉਹ ਬੰਦਾ ਨਾਲ ਦੀ ਨਾਲ ਇਨਫੋਰਮੇਸ਼ਨ ਦੇ ਦਿੰਦਾ ਵੀ ਫੋਰਸ ਆਉਣ ਲੱਗੀ ਆ, ਇੱਧਰ ਆ, ਇੱਧਰ ਆ। ਉਹਦੇ ਕਰਕੇ ਅਜੇ ਤੱਕ ਇਹਨਾਂ ਕੋਲ ਬੰਦਾ ਫੜਿਆ ਨਹੀਂ ਗਿਆ ਕੋਈ ਵੀ।
ਰੰਗੇ ਹੱਥੀਂ ਫੜਿਆ ਸਰ ਤੁਸੀਂ ਆ ਗਏ ਅਹ, ਪ-
ਬੰਦੇ ਨੇ ਵੇਖਿਆ ਸੀ। ਅਸੀਂ ਵੀ ਸਾਨੂੰ ਤੇ ਪਿੰਡ ਵਾਲਿਆਂ ਨੇ ਇਤਲਾਹ ਦਿੱਤਾ, ਫੋਨ ਕੀਤਾ ਸੀਗਾ ਸਰਪੰਚ ਸਾਹਿਬ ਨੇ ਵੀ ਅਸੀਂ ਚੋਰ ਵੜਿਆ।
ਹਾਂ।
ਤੇ ਅਸੀਂ ਪਿੰਡ ਆਏ ਆ ਤੇ ਜੋ ਵੇਖਿਆ ਆ, ਚੋਰ ਨੂੰ ਹੀ ਲੈ ਚੱਲੇ ਆ।
ਹਾਂ।
ਜੋ ਬਣਦੀ ਕਾਰਵਾਈ ਕਰਾਂਗੇ, ਜਿਹੜੇ ਗਾਂਹ ਹੋਰ ਵੀ ਹੈਗੇ ਨੇ ਉਹਨਾਂ ਨੂੰ ਫੜਾਂਗੇ।
ਅਹ ਉਹ ਸਰ ਕੋਈ ਕਹਿ ਰਿਹਾ ਕਿਸੇ ਦੇ ਉਹ ਪਹਿਲਾਂ ਵੀ ਕਿਸੇ ਦੇ ਪਰਚੇ ਦਰਜ ਆ ਤੇ ਉਹ ਉਹ ਉਹਨਾਂ ਦੇ ਕਹਿਣ ਤੇ ਹੀ ਚੋਰੀ ਚੱਲੀ।
ਇਹਨਾਂ ਦੇ ਕਹਿਣ ਦੇ ਮੁਤਾਬਕ ਤੇ ਇਹੋ ਹੀ ਆ ਵੀ ਕੋਈ ਹੋਰ ਵੀ ਹੈਗੇ ਆ ਦੋ ਮੁੰਡੇ ਨਾਲ, ਇਹਨੂੰ ਪੁੱਛ ਲਾਂਗੇ ਜਾ ਕੇ, ਜਿਹੜੇ ਹੋਣਗੇ ਉਹਨਾਂ ਨੂੰ ਵੀ ਲੈ ਆਵਾਂਗੇ।
ਠੀਕ।